ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀਓ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਆਪਣੀਆਂ ਜਿਹੜੀਆਂ ਪਹਿਲੀਆਂ ਦੋ ਵੀਡੀਓਜ਼ ਆਈਆਂ ਨੇ ਪਹਾੜਿਆਂ ਦੀਆਂ, ਜਿਹੜੇ ਆਪਾਂ ਆਪਣੀ ਮਾਂ ਬੋਲੀ ਪੰਜਾਬੀ 'ਚ ਕੀਤੇ ਸੀ, ਉਹਨਾਂ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਮੇਰੇ ਯਾਰਾਂ ਦੋਸਤਾਂ ਦੇ ਸੁਝਾਅ ਵੀ ਸੀ ਤੇ ਕਈਆਂ ਦੇ ਕਮੈਂਟ ਵੀ ਆਏ ਕਿ ਜਿਹੜੀ ਗਿਣਤੀ ਹੈ ਉਹ ਵੀ ਆਪਣੀ ਮਾਂ ਬੋਲੀ ਪੰਜਾਬੀ 'ਚ ਹੋਣੀ ਚਾਹੀਦੀ ਹੈ, ਕਿਉਂਕਿ ਜਦੋਂ ਤੁਸੀਂ ਕੋਈ ਵੀ ਚੀਜ਼ ਆਪਣੀ ਮਾਂ ਬੋਲੀ 'ਚ ਸਿੱਖਦੇ ਹੋ ਤਾਂ ਉਹ ਤੁਹਾਡੇ ਖੂਨ 'ਚ ਰਚ ਜਾਂਦੀਆਂ ਨੇ ਉਹ ਚੀਜ਼ਾਂ ਤੇ ਮਰਦੇ ਦਮ ਤੱਕ ਤੁਹਾਨੂੰ ਯਾਦ ਰਹਿੰਦੀਆਂ ਨੇ। ਮੇਰੀ ਬਸ ਇੱਕ ਛੋਟੀ ਜਿਹੀ ਨਿਮਾਣੀ ਜਿਹੀ ਕੋਸ਼ਿਸ਼ ਹੈ ਕਿ ਜਿਹੜੀ ਆਪਣੀ ਅੱਜ ਦੀ ਨਵੀਂ ਜਨਰੇਸ਼ਨ ਹੈ, ਉਹ ਚਲੋ ਇੰਗਲਿਸ਼ ਤਾਂ ਸਿੱਖ ਹੀ ਰਹੀ ਹੈ, ਅੰਗਰੇਜ਼ੀ ਦੇ ਨਾਲ ਨਾਲ ਆਪਣੀ ਮਾਤ ਭਾਸ਼ਾ ਪੰਜਾਬੀ 'ਚ ਵੀ ਇਹ ਚੀਜ਼ਾਂ ਨੂੰ ਸਿੱਖੇ। ਵੀਡੀਓ ਬਣਾਉਣ ਦਾ ਇਹੀ ਮਕਸਦ ਹੁੰਦਾ ਕਿ ਉਹ ਵੀਡੀਓਜ਼ ਨੂੰ ਵਾਰ-ਵਾਰ ਦੇਖਣ, ਦੁਬਾਰਾ ਦੁਬਾਰਾ ਦੇਖਣ, ਉਹਨਾਂ ਦੇ ਸਬਕੌਂਸ਼ੀਅਸ ਮਾਈਂਡ 'ਚ ਉਹ ਚੀਜ਼ਾਂ ਬੈਠ ਜਾਣ ਤੇ ਰਹਿੰਦੀ ਉਮਰ ਤੱਕ ਇਹ ਚੀਜ਼ਾਂ ਜਿਹੜੀਆਂ ਉਹਨਾਂ ਦੇ ਬਲੱਡ 'ਚ ਰਹਿਣ, ਉਹਨਾਂ ਨੂੰ ਯਾਦ ਰਹਿਣ, ਜਨਰੇਸ਼ਨ ਟੂ ਜਨਰੇਸ਼ਨ ਇਹ ਚੀਜ਼ਾਂ ਨੇ ਜਿਹੜੀਆਂ ਫਿਰ ਅੱਗੇ ਸਰਕੂਲੇਟ ਹੁੰਦੀਆਂ ਰਹਿਣ। ਸੋ ਟਾਈਮ ਵੇਸਟ ਕਰੇ ਬਿਨਾਂ ਆਪਾਂ ਅੱਜ ਦੀ ਵੀਡੀਓ ਹੈ ਜਿਹੜੀ ਉਹ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ 'ਚ ਆਪਾਂ ਗਿਣਤੀ ਹੈ ਜਿਹੜੀ ਇੱਕ ਤੋਂ ਲੈ ਕੇ ਸੌ ਤੱਕ ਗਿਣਤੀ ਕਰਨੀ ਹੈ। ਸੋ ਜਿਵੇਂ ਸਾਨੂੰ ਸਰਕਾਰੀ ਸਕੂਲਾਂ ਦੇ ਵਿੱਚ ਛੋਟੇ ਹੁੰਦੇ ਗਿਣਤੀ ਕਰਾਈ ਜਾਂਦੀ ਸੀ, ਉਸੇ ਤਰੀਕੇ ਨਾਲ ਆਪਾਂ ਗਿਣਤੀ ਨੂੰ ਨਾ ਅੱਗੇ ਕੰਟੀਨਿਊ ਕਰਨਾ। ਮੇਰੀ ਵਿਦਿਆਰਥੀਆਂ ਨੂੰ ਬੇਨਤੀ ਹੈ ਕਿ ਜਦੋਂ ਤੁਸੀਂ ਇਹ ਵੀਡੀਓ ਦੇਖਣੀ ਹੈ, ਵੀਡੀਓ ਦੀ ਆਵਾਜ਼ ਘੱਟ ਰੱਖਿਓ, ਉਹਦੇ ਨਾਲ ਨਾਲ ਤੁਸੀਂ ਆਪ ਉਸੇ ਤਰ੍ਹਾਂ ਹੀ ਬੋਲਣਾ ਜਿਸ ਤਰ੍ਹਾਂ ਵੀਡੀਓ 'ਚ ਮੈਂ ਬੋਲੂੰਗਾ। ਹਾਂ, ਦੇਸ਼ ਕਾਲ ਤੇ ਪਰਿਸਥਿਤੀ ਦੇ ਅਨੁਸਾਰ ਕਈ ਚੀਜ਼ਾਂ ਗਲਤ ਹੋ ਜਾਂਦੀਆਂ ਨੇ ਜਾਂ ਫਿਰ ਸ਼ਬਦਾਂ ਨੂੰ ਅੱਗੇ ਪਿੱਛੇ ਬੋਲ ਦਿੱਤਾ ਜਾਂਦਾ। ਜੇ ਕੋਈ ਗਲਤੀ ਹੋਊਗੀ ਤਾਂ ਤੁਸੀਂ ਉਸ ਨੂੰ ਆਪਣੇ ਹਿਸਾਬ ਨਾਲ ਸਹੀ ਕਰ ਲਿਓ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਇੱਕ ਦਾ ਏਕਾ, ਦੋ ਦਾ ਦੂਆ, ਤਿੰਨ ਦਾ ਤੀਆ, ਚਾਰ ਦਾ ਚੌਕਾ, ਪੰਜ ਦਾ ਪਾਂਜਾ, ਛੇ ਦਾ ਛੀਕਾ, ਸੱਤ ਦਾ ਸਾਤਾ, ਅੱਠ ਦਾ ਆਠਾ, ਨੌ ਦਾ ਨਾਇਆ, ਏਕਾ ਜ਼ੀਰੋ ਦਸ, ਦਸ ਇੱਕ ਗਿਆਰਾਂ, ਦਸ ਅਰ ਦੋ ਬਾਰਾਂ, ਦਸ ਅਰ ਤਿੰਨ ਤੇਰਾਂ, ਦਸ ਅਰ ਚਾਰ ਚੌਦਾਂ, ਦਸ ਅਰ ਪੰਜ ਪੰਦਰਾਂ, ਦਸ ਅਰ ਛੇ ਸੋਲਾਂ, ਦਸ ਅਰ ਸੱਤ ਸਤਾਰਾਂ, ਦਸ ਅਰ ਅੱਠ ਅਠਾਰਾਂ, ਦਸ ਅਰ ਨੌ ਉੱਨੀ, ਦੂਆ ਜ਼ੀਰੋ ਵੀਹ, ਵੀਹ ਇੱਕ ਇੱਕੀ, ਵੀਹ ਦੋ ਬਾਈ, ਵੀਹ ਤਿੰਨ ਤੇਈ, ਵੀਹ ਚਾਰ ਚੌਵੀ, ਵੀਹ ਪੰਜ ਪੱਚੀ, ਵੀਹ ਛੇ ਛੱਬੀ, ਵੀਹ ਸੱਤ ਸਤਾਈ, ਵੀਹ ਅੱਠ ਅਠਾਈ, ਵੀਹ ਨੌ ਉਣੱਤੀ, ਤੀਆ ਜ਼ੀਰੋ ਤੀਹ, ਤੀਹ ਇੱਕ ਇਕੱਤੀ, ਤੀਹ ਦੋ ਬੱਤੀ, ਤੀਹ ਤਿੰਨ ਤੇਤੀ, ਤੀਹ ਚਾਰ ਚੌਂਤੀ, ਤੀਹ ਪੰਜ ਪੈਂਤੀ, ਤੀਹ ਛੇ ਛੱਤੀ, ਤੀਹ ਸੱਤ ਸੈਂਤੀ, ਤੀਹ ਅੱਠ ਅਠੱਤੀ, ਤੀਹ ਨੌ ਉਣਤਾਲੀ, ਚੌਕਾ ਜ਼ੀਰੋ ਚਾਲੀ, ਚਾਲੀ ਇੱਕ ਇਕਤਾਲੀ, ਚਾਲੀ ਦੋ ਬਿਆਲੀ, ਚਾਲੀ ਤਿੰਨ ਤਰਤਾਲੀ, ਚਾਲੀ ਚਾਰ ਚੁਤਾਲੀ, ਚੁਤਾਲੀ ਪੰਜ ਚਾਲੀ ਪੰਜ ਪੰਤਾਲੀ, ਚਾਲੀ ਛੇ ਛਿਆਲੀ, ਚਾਲੀ ਸੱਤ ਸੰਤਾਲੀ, ਚਾਲੀ ਅੱਠ ਅਠਤਾਲੀ, ਚਾਲੀ ਨੌ ਉਣੰਜਾ, ਪੰਜਾਹ ਜ਼ੀਰੋ ਪੰਜਾਹ, ਪੰਜਾਹ ਇੱਕ ਇਕਵੰਜਾ, ਪੰਜਾਹ ਦੋ ਬਵੰਜਾ, ਪੰਜਾਹ ਤਿੰਨ ਤਰਵੰਜਾ, ਪੰਜਾਹ ਚਾਰ ਚੁਰੰਜਾ, ਪੰਜਾਹ ਪੰਜ ਪਚਵੰਜਾ, ਪੰਜਾਹ ਛੇ ਛਪੰਜਾ, ਪੰਜਾਹ ਸੱਤ ਸਤਵੰਜਾ, ਪੰਜਾਹ ਅੱਠ ਅਠਵੰਜਾ, ਪੰਜਾਹ ਨੌ ਉਣਾਹਠ, ਛਿਕਾ ਜ਼ੀਰੋ ਸੱਠ, ਸੱਠ ਇੱਕ ਇਕਾਹਠ, ਸੱਠ ਦੋ ਬਾਹਠ, ਸੱਠ ਤਿੰਨ ਤਰੇਹਠ, ਸੱਠ ਚਾਰ ਚੌਂਹਠ, ਸੱਠ ਪੰਜ ਪੈਂਹਠ, ਸੱਠ ਛੇ ਛਿਆਹਠ, ਸੱਠ ਸੱਤ ਸਤਾਹਠ, ਸੱਠ ਅੱਠ ਅਠਾਹਠ, ਸੱਠ ਨੌ ਉਣਹੱਤਰ, ਸੱਤ ਜ਼ੀਰੋ ਸੱਤਰ, ਸੱਤਰ ਇੱਕ ਇਕਹੱਤਰ, ਸੱਤਰ ਦੋ ਬਹੱਤਰ, ਸੱਤਰ ਤਿੰਨ ਤਿਹੱਤਰ, ਸੱਤਰ ਚਾਰ ਚੁਹੱਤਰ, ਸੱਤਰ ਪੰਜ ਪਚੱਤਰ, ਸੱਤਰ ਛੇ ਛਿਹੱਤਰ, ਸੱਤਰ ਸੱਤ ਸਤੱਤਰ, ਸੱਤਰ ਅੱਠ ਅਠੱਤਰ, ਸੱਤਰ ਨੌ ਉਣਾਸੀ, ਅੱਠ ਜ਼ੀਰੋ ਅੱਸੀ, ਅੱਸੀ ਇੱਕ ਇਕਾਸੀ, ਅੱਸੀ ਦੋ ਬਿਆਸੀ, ਅੱਸੀ ਤਿੰਨ ਤਰਾਸੀ, ਅੱਸੀ ਚਾਰ ਚੁਰਾਸੀ, ਅੱਸੀ ਪੰਜ ਪਚਾਸੀ, ਅੱਸੀ ਛੇ ਛਿਆਸੀ, ਅੱਸੀ ਸੱਤ ਸਤਾਸੀ, ਅੱਸੀ ਅੱਠ ਅਠਾਸੀ, ਅੱਸੀ ਨੌ ਉਣਾਨਵੇਂ, ਨਾਇਆ ਜ਼ੀਰੋ ਨੱਬੇ, ਨੱਬੇ ਇੱਕ ਇਕਾਨਵੇਂ, ਨੱਬੇ ਦੋ ਬਾਨਵੇਂ, ਨੱਬੇ ਤਿੰਨ ਤਰਾਨਵੇਂ, ਨੱਬੇ ਚਾਰ ਚੁਰਾਨਵੇਂ, ਨੱਬੇ ਪੰਜ ਪਚਾਨਵੇਂ, ਨੱਬੇ ਛੇ ਛਿਆਨਵੇਂ, ਨੱਬੇ ਸੱਤ ਸਤਾਨਵੇਂ, ਨੱਬੇ ਅੱਠ ਅਠਾਨਵੇਂ, ਨੱਬੇ ਨੌ ਨੜਿਨਵੇਂ, ਇੱਕ ਨਾਲ ਦੋ ਜ਼ੀਰੋਆਂ ਪੂਰਾ ਸੌ। ਸੋ ਮੇਰੀ ਬੇਨਤੀ ਹੈ ਵਿਦਿਆਰਥੀਆਂ ਨੂੰ, ਇਹ ਵੀਡੀਓ ਜਦੋਂ ਤੁਸੀਂ ਪਹਿਲੀ ਵਾਰ ਦੇਖਣੀ ਹੈ, ਆਪਣੇ ਪੇਰੈਂਟਸ ਕੋਲ ਬਹਿ ਕੇ ਦੇਖਣੀ ਹੈ, ਕਿਉਂਕਿ ਬੋਲਦੇ ਹੋਏ ਗਲਤੀਆਂ ਹੋ ਜਾਂਦੀਆਂ ਹੁੰਦੀਆਂ ਨੇ, ਤਾਂ ਤੁਸੀਂ ਆਪਣੇ ਪੇਰੈਂਟਸ ਤੋਂ ਉਹਨਾਂ ਨੂੰ ਸਹੀ ਕਰਾ ਲੈਣਾ। ਇਹ ਨਹੀਂ ਹੈਗਾ ਕਿ ਜੇ ਮੇਰੇ ਤੋਂ ਕੁਛ ਗਲਤ ਉਚਾਰਨ ਹੋ ਗਿਆ ਤਾਂ ਤੁਸੀਂ ਉਸ ਨੂੰ ਗ ਉਸ ਦਾ ਗਲਤੀ ਉਚਾਰਨ ਕਰੀ ਚੱਲੋਗੇ। ਜੇ ਗਲਤੀਆਂ ਹੋਈਆਂ ਨੇ ਤਾਂ ਆਪਣੇ ਪੇਰੈਂਟਸ ਤੋਂ ਪੁੱਛ ਕੇ ਉਹਨਾਂ ਨੂੰ ਸੁਧਾਰ ਲਿਓ। ਉਸ ਤੋਂ ਬਾਅਦ ਕੰਟੀਨਿਊ ਟੂ ਲਗਾਤਾਰ ਡੇਲੀ ਤੁਸੀਂ ਇਹ ਵੀਡੀਓ ਨੂੰ ਦੋ ਤੋਂ ਲੈ ਕੇ ਤਿੰਨ ਵਾਰ ਦੇਖਣਾ। ਇੱਕ ਮਹੀਨੇ ਦੇ ਵਿੱਚ ਵਿੱਚ ਤੁਹਾਡੇ ਇਹ ਯਾਦ ਹੋ ਜਾਣਾ। ਬਾਕੀ ਜੇ ਤੁਹਾਨੂੰ ਲੱਗੇ ਕਿ ਹਾਂ ਇਹ ਕੰਮ ਦੀ ਚੀਜ਼ ਹੈ, ਤਾਂ ਇਸ ਨੂੰ ਬਾਕੀ ਸਾਰਿਆਂ ਨਾਲ ਸ਼ੇਅਰ ਕਰਿਓ, ਚੈਨਲ ਨੂੰ ਫੋਲੋ ਕਰਿਓ ਜੀ। ਧੰਨਵਾਦ।